ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਗੁਰਾਇਆ ਪੁਲਿਸ ਵੱਲੋਂ ਅਠਾਹਠ F N D P S act ਅਧੀਨ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਥਾਣਾ ਗੁਰਾਇਆ ਮੁਖੀ ਇੰਸਪੈਕਟਰ ਸਿਕੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਧੀਨ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਜਗੀਰੋ ਪਤਨੀ ਜੈਲਾ ਰਾਮ ਦੀ ਪ੍ਰਾਪਰਟੀ ਫਰੀਜ਼ ਕਰਾਉਣ ਲਈ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ। ਤੁਸੀਂ ਵੀ ਸੁਣੋ ਥਾਣਾ ਗੁਰਾਇਆ ਮੁਖੀ ਇੰਸਪੈਕਟਰ ਸਿਕੰਦਰ ਸਿੰਘ ਨੇ ਕੀ ਕਿਹਾ।
ਇਹ ਅ, ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ, ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਡੀਐਸਪੀ ਸਰਵਣ ਸਿੰਘ ਬੱਲ, ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫ ਆਫ ਜੈਲਾ ਵਾਸੀ ਲਾਂਗੜੀਆਂ ਮਹੱਲਾ ਗੁਰਾਇਆ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ, ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਅ, ਬਣਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ। ਇਸ ਕਰਕੇ ਇਹ ਕੋਠੀ ਨੂੰ ਹਾਇਰ ਅਥਾਰਟੀ ਦਿੱਲੀ ਵੱਲੋਂ ਜਿਹੜਾ ਅਠਾਹਠ ਐਫ ਐਨਡੀਪੀਐਸ ਐਕਟ ਦਾ ਜਿਹੜਾ ਇਹਨੂੰ ਫਰੀਜ਼ ਕਰ ਦਿੱਤਾ ਗਿਆ। ਇਹਦੀ ਕੀਮਤ ਜਿਹੜੀ ਹੈਗੀ ਆ ਸੱਤਰ ਲੱਖ ਤੀਹ ਹਜ਼ਾਰ ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ। ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਿਪਕਾਤੇ, ਅੱਜ ਇਹਨਾਂ ਦੀ ਕੋਠੀ ਦੇ ਬਾਹਰ ਜਿਹੜੇ ਲਗਾਤੇ ਨੇ। ਇੱਕ ਕਾਪੀ ਜਿਹੜੀ ਹੈਗੀ ਆ ਜਗੀਰੋ ਵਾਈਫ ਆਫ ਜੈਲਾ ਨੂੰ ਜਿਹੜੀ ਆ ਅਸੀਂ ਰਿਸੀਵ ਕਰਾਤੀ ਆ ਤੇ ਅੱਗੋਂ ਵੀ ਜਿਹੜਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬਣਾਈ ਆ, ਬਿਲਕੁਲ ਨਹੀਂ ਬਖਸ਼ਿਆ ਤਾ- ਜਾਏਗਾ। ਇਸੇ ਤਹਿਤ ਹੀ ਅੱਗੇ ਜਿਹੜੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ।
ਇਹਦਾ ਬੇਟਾ ਵੀ ਅਹ, ਇਸੇ ਕੰਮ ਦੇ ਵਿੱਚ?
ਹਾਂਜੀ, ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ, ਉਹਦੇ ਖਿਲਾਫ ਕਾਫੀ ਐਨਡੀਪੀਐਸ ਐਕਟ ਦੇ ਹੈਵੀ ਰਿਕਵਰੀ ਦੇ ਮੁਕੱਦਮੇ ਦਰਜ ਆ, ਜੋ ਇਸ ਟਾਈਮ ਜੇਲ੍ਹ ਦੇ ਵਿੱਚ ਆ।
ਜਗੀਰੋ ਦੇ ਖਿਲਾਫ ਕਿੰਨੇ ਕੁ ਮਾਮਲੇ ਦਰਜ ਨੇ?
ਜਗੀਰੋ ਦੇ ਖਿਲਾਫ ਵੀ ਤਕਰੀਬਨ ਸੱਤ ਅੱਠ ਮਾਮਲੇ ਜਿਹੜੇ ਉਹ ਐਨਡੀਪੀਐਸ ਦੇ ਦਰਜ ਆ ਜੀ।
ਉਹ ਹੁਣ ਇਸ ਟਾਈਮ ਕਿੱਥੇ ਹੈ ਜੀ ਲੋਕੇਸ਼ਨ?
ਹਾਂਜੀ, ਕੁਝ ਮਾਮਲੇ ਜਿਹੜੇ ਅਦਾਲਤ ਵਿੱਚ ਚੱਲ ਰਹੇ ਨੇ, ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ।
ਹੁਣ ਉਹ ਬਾਹਰ ਹੈ ਜੀ ਅ, ਉਹ?
ਇਸ ਟਾਈਮ ਇਹ ਜਗੀਰੋ ਜਿਹੜੀ ਬਾਹਰ ਆਈ ਹੋਈ ਹੈ, ਬੇਲ ਦੇ ਉੱਤੇ ਬਾਹਰ ਆਈ ਹੋਈ ਹੈ।
ਕੋਈ ਮੈਸੇਜ ਦੇਣਾ ਚਾਹੋਗੇ ਜੀ ਇਲਾਕਾ ਨਿਵਾਸੀਆਂ ਨੂੰ?
ਮੈਸੇਜ ਇਹੀ ਆ ਕਿ ਜਿਹੜੇ ਵੀ ਬੁਰੇ ਕੰਮ ਕਰ ਰਹੇ ਨੇ, ਨਸ਼ੇ ਦਾ ਧੰਦਾ ਕਰਕੇ ਇਹੋ ਜਿਹੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦਦੇ ਨੇ, ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ ਅਠਾਹਠ ਐਫ ਦੇ ਤਹਿਤ ਹਾਇਰ ਅਥਾਰਟੀ ਨੂੰ ਲਿਖ ਕੇ ਭੇਜਿਆ ਜਾਏਗਾ। ਉਹਨਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਹੀ ਫਰੀਜ਼ ਕਰਾਈਆਂ ਜਾਣਗੀਆਂ।
ਗੁਰਾਇਆ ਤੋਂ ਮਨਜੀਤ ਮੱਕੜ ਦੀ ਰਿਪੋਰਟ, Punjabi Jagran.